ਜਿਹੜਾ ਏਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ ਸਾਰਾ ਰੇਂਜ ਉਹਨਾਂ ਦੇ ਕੋਲ ਹੈ ਔਰ ਇਹ ਛੇ ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ।
ਅੱਜ ਦਸ ਤਰੀਕ ਹੈ, ਦਿਨ ਹੈ ਸ਼ਨੀਵਾਰ। ਮੇਰੀ ਗੱਲ ਲਿਖ ਲਓ ਕਾਪੀ ਪੈਨ ਚੱਕ ਕੇ ਨੋਟ ਕਰਕੇ। ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ।
ਕੀ ਭਾਨਾ ਸਿੱਧੂ ਅੱਜ ਯਾਨੀ ਕਿ ਦਸ ਫਰਵਰੀ ਨੂੰ ਰਿਹਾਅ ਹੋਵੇਗਾ? ਕੀ ਭਾਨਾ ਸਿੱਧੂ ਤੇ ਲੱਗੇ ਸਾਰੇ ਇਲਜ਼ਾਮ ਅਤੇ ਪਰਚੇ ਰੱਦ ਹੋਣਗੇ? ਕੀ ਭਾਨਾ ਸਿੱਧੂ ਜੇਲ੍ਹ ਤੋਂ ਬਾਹਰ ਆ ਜਾਵੇਗਾ? ਇਹ ਸਵਾਲ ਇਸ ਲਈ ਕਿਉਂਕਿ ਪੁਲਿਸ ਵੱਲੋਂ ਭਾਨਾ ਸਿੱਧੂ ਦੀ ਰਿਹਾਈ ਲਈ ਦਿੱਤੀ ਡੈਡਲਾਈਨ ਅੱਜ ਖਤਮ ਹੋ ਰਹੀ ਹੈ।
ਅੱਜ ਜਿਹੜੀ ਹੈ, ਜਿੱਦਾਂ ਦੱਸਿਆ ਕਿ ਇੱਕ ਲਿਖਤੀ ਰੂਪ ਦੇ ਵਿੱਚ ਹੋਇਆ, ਸੋ ਉਹਦੇ ਮੁਤਾਬਕ ਆਪਾਂ ਇਹ ਛੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ ਸਾਰਾ ਰੇਂਜ ਉਹਨਾਂ ਦੇ ਕੋਲ ਹੈ ਔਰ ਇਹ ਛੇ ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ। ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ, ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ, ਉਹ ਸਾਰੇ ਜਾਂ ਤਾਂ ਰਿਹਾਅ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਰਿਹਾਅ ਹੋ ਜਾਣਗੇ। ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਏਗਾ ਤੇ ਇੱਥੇ ਐਸਐਸਪੀ ਨੇ, ਡੀਆਈਜੀ ਨੇ, ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ, ਬਟ ਸੌ ਦੀ ਦੋ ਸੌ ਪਰਸੈਂਟ ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ, ਉਹ ਸੌ ਪਰਸੈਂਟ ਹੋ ਜਾਏਗਾ। ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ, ਉਹਨੂੰ ਆਪਾਂ ਭਰਪਾਈ ਕਰ ਦਿਆਂਗੇ। ਪਰ ਜਿਹੜਾ ਵਿਸ਼ਵਾਸ ਹੁੰਦਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ। ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ, ਉਹ ਸਾਡੇ ਬਹੁਤ ਨਜ਼ਦੀਕੀ ਹੈ। ਮੈਂ ਤਾਂ ਇਹ police as a police officer ਨਹੀਂ ਕਹਿੰਦਾ, ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ, ਖਾਲਸਾ ਕਾਲਜ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਦਾ ਜਿਹੜਾ ਯੂਥ ਹੈ, ਮੈਂ ਸਮਝਦਾ ਕਿਸੇ ਵੀ ਸਟੇਟ, ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਵੱਡਮੁੱਲੇ ਹੋ। ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਦੇ ਵਿੱਚ ਰਹਿ ਗਿਆ, ਉਹ ਬਿਲਕੁਲ ਨਿਪਟਾਰਾ ਹੋ ਜਾਏਗਾ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਤਿਹ ਬੁਲਾਉਣਾ। ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ, ਹੁਣ ਆਰਾਮ ਦੇ ਨਾਲ ਜਾਇਓ। Thank you very much.
ਜੀ ਹਾਂ, ਪੁਲਿਸ ਨੇ ਤਿੰਨ ਫਰਵਰੀ ਦੇ ਅੰਦੋਲਨ ਦੌਰਾਨ ਖੁਦ ਇਹ ਐਲਾਨ ਕੀਤਾ ਸੀ ਕਿ ਭਾਨਾ ਸਿੱਧੂ ਦੀ ਰਿਹਾਈ ਦਸ ਫਰਵਰੀ ਤੱਕ ਕਰ ਦਿੱਤੀ ਜਾਵੇਗੀ, ਪਰ ਹੁਣ ਇਸ ਰਿਹਾਈ ਤੇ ਅਟਕਲਾਂ ਦੀ ਤਲਵਾਰ ਲਟਕਦੀ ਨਜ਼ਰ ਆ ਰਹੀ ਹੈ। ਦਰਅਸਲ ਦਸ ਫਰਵਰੀ ਯਾਨੀ ਕਿ ਅੱਜ ਸ਼ਨੀਵਾਰ ਹੋਣ ਕਾਰਨ ਅਦਾਲਤਾਂ ਅਤੇ ਦੂਜੇ ਸਰਕਾਰੀ ਅਦਾਰਿਆਂ ਵਿੱਚ ਸਰਕਾਰੀ ਛੁੱਟੀ ਹੈ, ਜਿਸ ਕਾਰਨ ਇਹ ਰਿਹਾਈ ਹੁੰਦੀ ਸੰਭਵ ਨਹੀਂ ਜਾਪ ਰਹੀ। ਉਧਰ ਭਾਨਾ ਸਿੱਧੂ ਦੇ ਸਾਥੀ ਪਰਵਿੰਦਰ ਝੋਟਾ ਨੇ ਵੀ ਭਾਨਾ ਸਿੱਧੂ ਦੀ ਰਿਹਾਈ ਨਾ ਹੋਣ ਨੂੰ ਲੈ ਕੇ ਸਵਾਲ ਚੁੱਕੇ ਨੇ।
ਅੱਜ ਤਰੀਕ ਕਿੰਨੀ ਆ ਭਲਾ? ਦਸ। ਅੱਜ ਕੀ ਵਾਅਦਾ ਕਰਿਆ ਸੀ?
ਵਜ਼ੀਰਾਂ ਨੇ, ਔਰੰਗਜ਼ੇਬ ਦਿਆਂ ਨੇ, ਵੀ ਅੱਜ ਅਸੀਂ ਛੱਡਾਂਗੇ ਭਾਨੇ ਵੀਰ ਨੂੰ। ਤੇ ਅੱਜ ਤਰੀਕ ਹੈ ਦਸ, ਤੇ ਅੱਜ ਭਾਨੇ ਨੂੰ ਸ਼ਾਮ ਨੂੰ ਪੰਜ ਵਜੇ ਛੱਡਣ ਦਾ ਵਾਅਦਾ ਕਰਿਆ ਗਿਆ ਸੀ। ਕਿੱਥੋਂ? ਕੋਰਟ ਦੇ ਹੁਕਮ ਰਾਹੀਂ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਓਏ ਪੰਜਾਬੀਓ, ਉਹ ਮੇਰੇ ਪੰਜਾਬੀ ਭਰਾਵੋ, ਉਹ ਤੁਸੀਂ ਸੱਚਾਈ ਨਾਲ ਜੁੜ ਜਿਆ ਕਰੋ। ਅੱਜ ਦਸ ਤਰੀਕ ਹੈ, ਦਿਨ ਹੈ ਸ਼ਨੀਵਾਰ। ਮੇਰੀ ਗੱਲ ਲਿਖ ਲਓ ਕਾਪੀ ਪੈਨ ਚੱਕ ਕੇ ਨੋਟ ਕਰਕੇ। ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ। ਸੋਨੂੰ ਕਿਹਨੂੰ ਕਿਹਨੂੰ ਪਤਾ ਸੀ ਇਹ? ਸੀਪੇ ਜਖਲਾਨ ਲੈ ਸੁਣ ਲੈ, ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ, A to Z ਕੋਰਟਾਂ 'ਚ ਛੁੱਟੀ ਹੈ। ਸਮਝ ਗਏ ਗੱਲ ਮੇਰੀ? ਅੱਜ ਪੰਜਾਬ ਦੀਆਂ ਜਿੰਨੀਆਂ ਵੀ ਕੋਰਟਾਂ ਨੇ ਉੱਥੇ ਛੁੱਟੀ ਹੈ। ਕਿਵੇਂ ਛੱਡਣਗੇ ਭਾਨੇ ਨੂੰ ਦਸ ਨੂੰ? ਇਹਨਾਂ ਦੇ ਵਜ਼ੀਰਾਂ ਨੇ ਫਰਮਾਨ ਕਰਿਆ ਦਸ ਤਰੀਕ ਹੀ ਕਿਉਂ ਰੱਖੀ? ਉਹਨਾਂ ਨੂੰ ਪਤਾ ਸੀ ਉੱਥੇ ਛੁੱਟੀ ਹੈ, ਆਪਣੇ ਕੋਲੇ ਬਹਾਨਾ ਹੋਊਗਾ ਵੀ ਅੱਜ ਤਾਂ ਛੁੱਟੀ, ਅਸੀਂ ਅਗਲੇ ਦਿਨ ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ, ਹੁਣ ਪੰਜ ਦਿਨਾਂ ਦੀ ਤਰੀਕ ਫੇਰ ਪਾ ਦੇਣਗੇ। ਤੇ ਭਾਨਾ ਅੰਦਰ ਜੇਲ੍ਹ 'ਚ ਬੈਠਾ ਮੇਰੇ ਵਾਂਗੂ ਪੰਜ ਤਰੀਕ ਉਡੀਕੂਗਾ। ਅੱਜ ਛੁੱਟੀ ਹੈ।
ਤੇ ਪਰਵਿੰਦਰ ਝੋਟਾ ਨੇ ਤਿੰਨ ਫਰਵਰੀ ਦੇ ਪ੍ਰਦਰਸ਼ਨ ਦੌਰਾਨ ਭਾਨਾ ਸਿੱਧੂ ਦੀ ਰਿਹਾਈ ਲਈ ਛੇ ਦਿਨ ਦਾ ਸਮਾਂ ਦੇਣ ਦਾ ਵਿਰੋਧ ਕੀਤਾ ਸੀ। ਝੋਟਾ ਨੇ ਲੱਖਾ ਸਿਧਾਣਾ ਤੇ ਸਵਾਲ ਚੁੱਕੇ ਸੀ ਅਤੇ ਇਲਜ਼ਾਮ ਲਗਾਏ ਸੀ ਕਿ ਪੁਲਿਸ ਨੇ ਪ੍ਰਦਰਸ਼ਨ ਨੂੰ ਠੰਡਾ ਕਰਨ ਲਈ ਛੇ ਦਿਨ ਦਾ ਸਮਾਂ ਮੰਗਿਆ, ਜਦੋਂ ਕਿ ਭਾਨੇ ਤੇ ਚਾਰ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਨੇ, ਜੋ ਕਿ ਵੱਖ-ਵੱਖ ਵਿਅਕਤੀਆਂ ਵੱਲੋਂ ਦਰਜ ਕਰਵਾਏ ਗਏ ਨੇ। ਅਜਿਹੇ 'ਚ ਚਾਰ ਵਿਅਕਤੀਆਂ ਤੋਂ ਇਕੱਠੇ ਪਰਚੇ ਰੱਦ ਕਰਵਾਉਣਾ ਅਤੇ ਚਾਰ ਅਦਾਲਤਾਂ 'ਚੋਂ ਕੇਸ ਰੱਦ ਕਰਵਾਉਣਾ ਕਦੇ ਵੀ ਸੰਭਵ ਨਹੀਂ।
ਅੱਜ ਕੋਰਟ 'ਚ ਛੁੱਟੀ ਆ ਬਾਬਿਓ, ਕੋਰਟ 'ਚ, ਕੋਰਟਾਂ 'ਚ ਛੁੱਟੀ ਅੱਜ। ਕਿਵੇਂ ਕਿਵੇਂ ਆਰਡਰ ਪਾਸ ਹੋਣਗੇ, ਕਿਵੇਂ ਨੈਬ ਕੋਰਟ ਲੈ ਕੇ ਜਾਣਗੇ ਮੁਚੱਲਕੇ, ਕਿਵੇਂ ਚਾਰ ਕੋਰਟਾਂ 'ਚ ਅੱਜ ਮਦਾਈਆਂ ਨੇ। ਇਹੀ ਗੱਲ ਮੈਂ ਸਮਝਾ ਰਿਹਾ ਸੀ ਬਾਰ-ਬਾਰ, ਤੇ ਮੇਰੀਆਂ ਚੀਜ਼ਾਂ ਨੂੰ ਗਲਤ ਚਲਾ ਰਹੇ ਸੀ। ਭਾਨਾ ਸਾਡਾ ਭਰਾ, ਭਾਨੇ ਲਈ ਅਸੀਂ ਸਾਰਾ ਟੱਬਰ, ਸਾਡੀਆਂ ਸਾਰੀਆਂ ਟੀਮਾਂ ਸਿਰ ਤੋੜ ਦੀ ਬਾਜੀ ਲਾ ਦਾਂਗੀਆਂ। ਬੰਦੀ ਸਿੰਘਾਂ ਲਈ ਵੀ ਲਾਵਾਂਗੇ, ਭਾਨੇ ਲਈ ਵੀ ਲਾਵਾਂਗੇ। ਪ੍ਰਿੰਸ ਢੋਟ ਆਉਂਦਾ ਬਾਈ, ਕੀ ਆਉਂਦਾ ਪ੍ਰਿੰਸ ਢੋਟ? ਆਵਾਜ਼ ਨਹੀਂ ਆਉਂਦੀ। ਹੁਣ ਤੁਸੀਂ ਪਤਾ ਕਰਾ ਲਓ, ਤੁਹਾਡੇ ਵਕੀਲ ਹੋਣੇ, ਤੁਹਾਡੇ ਯਾਰ ਦੋਸਤ ਹੋਣੇ। ਤੁਸੀਂ ਭਾਨੇ ਦੀ ਰਿਹਾਈ ਨੂੰ ਤਾਂ ਇੱਕ ਪਾਸੇ ਛੱਡ ਦਿਓ, ਅੱਜ ਦੀਆਂ ਐਂ ਪੁੱਛ ਲਓ ਵੀ ਕੋਰਟਾਂ 'ਚ ਲੱਗਣਗੀਆਂ ਕਿ ਨਹੀਂ ਲੱਗਣਗੀਆਂ। ਆ ਸੀਪਾ ਗਿੱਲ ਜਖਲਾਨ, ਮੇਰਾ ਯਾਰਾ ਸੀਪਿਆ, ਜਿੰਨਾ ਚਿਰ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਆਪਣਾ ਡਾਕਟਰ ਇੱਕ ਨਹੀਂ ਹੁੰਦਾ, ਸਿਰ ਜੋੜ ਕੇ ਨਹੀਂ ਬਹਿੰਦੇ, ਓਨਾ ਚਿਰ ਕੰਮ ਨਹੀਂ ਬਣਨਾ, ਓਨਾ ਚਿਰ ਬਾਤ ਨਹੀਂ ਪੈਣੀ। ਸ਼ੇਅਰ ਕਰਦੇ ਉਹਨੂੰ ਪਹੁੰਚਾ ਦਿਓ ਕੱਲੇ ਕੱਲੇ ਵੀਰ ਤੱਕ, ਜੋ ਭਾਨੇ ਦੇ ਆਸਾਂ ਲਾਈ ਬੈਠੇ ਅੱਜ ਬਾਹਰ ਆਉਣ ਦੀਆਂ, ਵੀ ਬਾਈਓ ਅੱਜ ਛੁੱਟੀ ਹੈ ਕੋਰਟਾਂ 'ਚ, ਸਾਰੇ ਪੰਜਾਬ ਦੀਆਂ ਕੋਰਟਾਂ 'ਚ। ਮੈਂ ਤਾਂ ਖੈਰ ਤਿੰਨ ਤਰੀਕ ਨੂੰ ਹੀ ਕਹਿਤਾ ਸੀ ਵੀ ਭਾਨੇ ਨੂੰ ਛੱਡਦੇ ਨਹੀਂ, ਕਿਉਂਕਿ ਮੇਰੇ ਨਾਲ ਖੁਦ ਇਹ ਹੋਇਆ ਸੀ। ਜਿਸ ਤਨ ਲੱਗੇ ਸੋ ਤਨ ਜਾਣੇ ਆ, ਮੁੱਲਾ ਕੀ ਜਾਣੇ ਪੀੜ ਪਰਾਈ। ਸੋ ਮੈਨੂੰ ਪਤਾ ਸੀ।
ਹਨਾ? ਸੋ ਬਾਈ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵਾਂਗੇ, ਛੇਤੀ ਹੋਵਾਂਗੇ, ਵੇਟ ਐਂਡ ਵਾਚ। ਵੱਡੇ ਕਿਸੇ ਹੁਕਮਾਂ ਨਾਲ ਹੋਵਾਂਗੇ, ਹਨਾ, ਜਥੇਦਾਰਾਂ ਦੇ ਹੁਕਮਾਂ ਨਾਲ, ਆਪਣੇ ਆਪਣੇ ਜਥੇਦਾਰਾਂ ਦੇ ਹੁਕਮਾਂ ਨਾਲ।
ਦੱਸ ਦਈਏ ਕਿ ਤਿੰਨ ਫਰਵਰੀ ਤੋਂ ਲੈ ਕੇ ਦਸ ਫਰਵਰੀ ਵਿਚਾਲੇ ਭਾਨਾ ਸਿੱਧੂ ਨੂੰ ਲੈ ਕੇ ਕਾਫੀ ਕੁਝ ਵਾਪਰਿਆ। ਭਾਨਾ ਸਿੱਧੂ ਦੇ ਪਰਿਵਾਰ ਸਣੇ ਉਸ ਦੀਆਂ ਭੈਣਾਂ ਅਤੇ ਲੱਖਾ ਸਿਧਾਣਾ ਤੇ ਪਰਚਾ ਦਰਜ ਕਰ ਲਿਆ ਗਿਆ। ਬਰਨਾਲਾ ਦੀ ਧਨੌਲਾ ਪੁਲਿਸ ਨੇ ਲੱਖਾ ਸਿਧਾਣਾ ਅਤੇ ਭਾਨੇ ਦੇ ਪਰਿਵਾਰ ਤੇ ਧਾਰਾ ਤਿੰਨ ਸੌ ਸੱਤ ਤਹਿਤ ਕੁੱਲ ਬਾਰਾਂ ਧਾਰਾਵਾਂ ਹੇਠ ਪਰਚਾ ਦਰਜ ਕੀਤਾ, ਜਿਸ ਨੂੰ ਦੇਖ ਕੇ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਪੁਲਿਸ ਭਾਨਾ ਸਿੱਧੂ ਨੂੰ ਢਿੱਲ ਦੇਣ ਦੇ ਮੂਡ 'ਚ ਬਿਲਕੁਲ ਵੀ ਨਹੀਂ ਜਾਪਦੀ।